ਅੱਜ ਦੇ ਦਿਨ ਵੀ ਆਪਣੇ ਟਾਰਗੇਟ ਹਿੱਟ ਦੇਖ ਸਕਦੇ ਹੋ ਤੁਸੀਂ। ਨਿਫਟੀ ਦੇ ਟਾਰਗੇਟ ਆਪਾਂ ਦਿੱਤੇ ਸੀ ਤੁਹਾਨੂੰ ਚੌਵੀ ਹਜ਼ਾਰ ਛੇ ਸੌ ਪੰਜਾਹ, ਉਹ ਵੀ ਹਿੱਟ। ਟਾਰਗੇਟ ਦੇ ਉੱਤੇ ਆ ਕੇ ਨਿਫਟੀ ਨੇ ਆਪਣਾ ਸਟੇਬਲ ਕੀਤਾ। ਸਟੇਬਲ ਕਰਨ ਤੋਂ ਬਾਅਦ ਮਾਰਕੀਟ ਅਪ ਸਾਈਡ ਮੂਵਮੈਂਟ ਆ ਤੁਸੀਂ ਦੇਖ ਸਕਦੇ ਹੋ ਤੁਸੀਂ। ਸਾਰਾ ਆਪਾਂ ਤੁਹਾਨੂੰ ਈ ਐਮ I the setting ਦਿੱਤੀ ਹੋਈ ਹੈ ਕਰਕੇ, ਇਹ ਸੈਟਿੰਗ ਨੂੰ ਤੁਸੀਂ ਫੋਲੋ ਕਰਕੇ ਸ਼ੇਅਰ ਮਾਰਕੀਟ ਦੇ ਵਿੱਚ ਇੱਕ ਸਾਈਡ ਦੀ ਮੂਵਮੈਂਟ ਨੂੰ ਕੈਪਚਰ ਕਰ ਸਕਦੇ ਆ। ਆਪਣੇ ਚੈਨਲ ਨੂੰ ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ। ਆਪਾਂ ਤੁਹਾਨੂੰ ਲਾਈਵ ਮਾਰਕੀਟ ਵੀ ਦਿਖਾਈ ਦੀ ਆ, ਲਾਈਵ ਮਾਰਕੀਟ ਦੇ ਵਿੱਚ ਵੀ ਦਿਖਾਈ ਦੇ ਆ, ਤੁਸੀਂ ਦੇਖ ਸਕਦੇ ਹੋ। ਆਪਾਂ ਆਪਣੀ ਵਾਚ ਲਿਸਟ ਵੀ ਦਿਖਾਵਾਂਗੇ ਤੁਹਾਨੂੰ। ਆ ਦੇਖੋ, ਆਪਾਂ ਆਪਣੀ ਵਾਚ ਲਿਸਟ ਦਿਖਾ ਰਹੇ ਹਾਂ ਤੁਹਾਨੂੰ। ਆ ਸਾਰੇ ਆਪਾਂ ਸਟਾਕਸ ਵਾਚ ਲਿਸਟ ਦੇ ਵਿੱਚ ਰੱਖੇ ਆ, ਐਕਸਲ ਆਰ ਪਾਵਰ, ਵਿਪਰੋ, ਗੇਲ, ਇੱਦਾਂ ਦੇ ਸਾਡੇ ਕੋਲ ਕਈ ਸਟਾਕ ਹੈ। ਕਈ ਸਟਾਕਸ ਆਪਾਂ ਤੁਹਾਨੂੰ ਦੱਸੀ ਦੇ ਆ, stock of the day, stock of the month, stock of the week. ਇਹ ਤੁਸੀਂ ਦੇਖ ਸਕਦੇ ਹੋ। ਆਪਣੀ ਸਟਾਕ ਮਾਰਕੀਟ ਦੇ ਵਿੱਚ ਹਰੇਕ ਸਟਾਕ ਦੀ ਆਪਾਂ ਤੁਹਾਨੂੰ ਐਨਾਲਾਈਜ਼ ਕਰੀਦੀ ਆ, ਚੈੱਕ ਕਰੀਦਾ ਆ ਵੀ ਮਾਰਕੀਟ ਕਿਵੇਂ ਆ, ਕਿਵੇਂ ਨਹੀਂ। ਸਾਡੀ ਵੀਡੀਓ ਤੁਹਾਨੂੰ ਐਜੂਕੇਸ਼ਨ ਪ੍ਰੋਵਾਈਡ ਕਰਨ ਦੀ ਹੈ ਕਿ ਸਟਾਕ ਮਾਰਕੀਟ ਦੀ ਐਜੂਕੇਸ਼ਨ ਦੇਣੀ ਕਿ ਸਟਾਕ ਮਾਰਕੀਟ ਕਿਸ ਤਰ੍ਹਾਂ ਵਰਕ ਕਰਦੀ ਹੈ, ਕਿਵੇਂ ਕੰਮ ਕਰਦੀ ਹੈ। ਜਿਹੜੇ ਭਰਾ ਆਪਣੇ ਚੈਨਲ 'ਤੇ ਨਵੇਂ ਆ, ਆਪਣੇ ਚੈਨਲ ਨੂੰ ਫੋਲੋ ਜ਼ਰੂਰ ਕਰਨ, ਸਬਸਕ੍ਰਾਈਬ ਕਰ ਲਓ। ਆ ਤੁਸੀਂ ਦੇਖ ਸਕਦੇ ਆ ਨਿਫਟੀ, ਨਿਫਟੀ ਦਾ ਆਪਾਂ ਚਾਰਟ ਤੁਹਾਨੂੰ ਖੋਲ੍ਹਿਆ। ਦੇਖੋ ਨਿਫਟੀ ਦਾ ਚਾਰਟ, ਇੱਥੋਂ ਚਾਰਟ ਓਪਨ ਹੁੰਦਾ ਹੈ। ਤੁਸੀਂ ਦੇਖ ਸਕਦੇ ਆ ਨਿਫਟੀ ਦਾ ਚਾਰਟ ਓਪਨ ਕੀਤਾ। ਇਹ ਤੁਸੀਂ ਦੇਖ ਸਕਦੇ ਆ ਦੋਨੇ ਨਿਫਟੀ ਦੇ ਚਾਰਟ ਹੈ, ਸੇਮ ਚਾਰਟ ਨਿਫਟੀ ਦਾ ਹੀ ਹੈ। ਚੈੱਕ ਕਰ ਸਕਦੇ ਹੋ ਤੁਸੀਂ ਨਿਫਟੀ। ਆਹ ਦੇਖੋ, ਆਪਾਂ ਇੱਥੇ ਟ੍ਰੈਂਡ ਲਾਈਨ ਕੀਤੀ ਸੀ। ਨਿਫਟੀ ਇਸ ਟਾਈਮ ਕਿੱਥੇ ਚੱਲ ਰਹੀ ਹੈ? ਚੌਵੀ ਹਜ਼ਾਰ ਅੱਠ ਸੌ ਛੇ। ਟ੍ਰੈਂਡ ਲਾਈਨ ਆਪਣੀ ਕਿੰਨੀ ਹੈ? ਚੌਵੀ ਹਜ਼ਾਰ ਤੀਹ ਦੀ, ਚੌਵੀ ਹਜ਼ਾਰ ਅੱਠ ਸੌ ਤੀਹ। ਧੰਨਵਾਦ। ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਜ਼ਰੂਰ ਕਰੋ।